ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਆਥਣ ਦੇ ਚਾਰ ਵੱਜ ਗਏ ਨੇ। ਤਰੀਕ ਅੱਜ ਹੈਗੀ ਸਤਾਰਾਂ ਦਸੰਬਰ, ਦਿਨ ਬੁੱਧਵਾਰ ਹੈ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਆਪਣੀ ਕੁਝ ਭੈਣਾਂ ਨੇ, ਇੱਕ ਤਾਂ ਜੋਧਵੀਰ ਦੀ ਆਈਡੀ ਤੋਂ ਇੱਕ ਭੈਣ, ਇੱਕ ਦਲਵਿੰਦਰ ਕੌਰ ਜੀ ਯੂ ਐਸ ਏ ਤੋਂ ਆ, ਇੱਕ ਆਪਣੀ ਭੈਣ ਆ ਰਾਜਵਿੰਦਰ ਕੌਰ ਜੀ, ਇੱਕ ਗੁਰਮੀਤ ਕੌਰ ਜੀ ਮਲੋਟ ਤੋਂ, ਅਮਨਦੀਪ ਜੱਸਲ ਮੋਗੇ ਤੋਂ, ਸਰਬਜੀਤ ਕੌਰ ਜੀ ਰਾਜੋਆਣਾ ਕਲਾਂ ਤੋਂ। ਸੋ ਭੈਣ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਡੇਲੀ ਵੀਡੀਓਜ਼ ਦੇਖਦੇ ਹੋ, ਡੇਲੀ ਕਮੈਂਟ ਕਰਦੇ ਹੋ। ਤੇ ਜਿਹੜੇ ਆਪਣੀਆਂ ਭੈਣਾਂ ਹਨਾ ਡੇਲੀ ਵੀਡੀਓ ਦੇਖਦੀਆਂ ਪਰ ਡੇਲੀ ਕਮੈਂਟ ਨਹੀਂ ਵੀ ਕਰਦੀਆਂ, ਸੋ ਭੈਣੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਦੀ ਮਿਹਰ ਸਦਕਾ, ਤੁਹਾਡੇ ਸਾਰੇ ਸਪੋਰਟ ਸਦਕਾ ਹੀ ਆਪਾਂ ਇੱਥੋਂ ਤੱਕ ਪਹੁੰਚੇ ਆ। ਸੋ ਏਦਾਂ ਹੀ ਆਪਣਾ ਸਪੋਰਟ ਬਣਾਈ ਰੱਖਿਓ, ਏਦਾਂ ਹੀ ਹਮੇਸ਼ਾ ਸਾਥ ਦਿੰਦੇ ਰਹੋ। ਤੇ ਬਾਕੀ ਜਿਹੜੀ ਅੱਜ ਦੀ ਵੀਡੀਓ ਆ ਹਨਾ, ਅੱਜ ਦੀ ਵੀਡੀਓ ਕੋਈ ਮੈਂ ਘਰ ਦੇ ਕੰਮ ਦੀ ਜਾਂ ਆਪਣੇ daily routine ਦੀ ਨਹੀਂ ਬਣਾਈ ਆ। ਅੱਜ ਦੀ ਵੀਡੀਓ ਨਾ ਸਪੈਸ਼ਲ ਮੈਂ ਖਾਸ ਕਰਕੇ ਉਹਨਾਂ ਵਾਸਤੇ ਬਣਾਈ ਆ ਜੋ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਿਆਦਾ ਦੁਖੀ ਹੈਗੇ ਨੇ ਜਾਂ ਰਹਿੰਦੇ ਨੇ, ਜਿਨ੍ਹਾਂ ਦੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਮੁਸ਼ਕਿਲ ਖੜੀ ਰਹਿੰਦੀ ਹੈ, ਜੋ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਨਿਰਾਸ਼ ਨੇ, ਉਹਨਾਂ ਵਾਸਤੇ ਮੈਂ ਸਪੈਸ਼ਲ ਅੱਜ ਇਹ ਵੀਡੀਓ ਬਣਾਈ ਆ। ਕਿਉਂਕਿ ਮੈਂ ਇਹਨਾਂ ਚੀਜ਼ਾਂ ਨੂੰ ਸਮਝ ਸਕਦੀ ਹਾਂ ਹਨਾ, ਇੱਕ ਦੌਰ ਸੀ ਜਦੋਂ ਆਪਾਂ ਵੀ ਇਹਨਾਂ ਚੀਜ਼ਾਂ ਚੋਂ ਬਾਹਰ ਨਿਕਲੇ ਆ। ਸੋ ਤਾਂ ਕਰਕੇ ਮੈਂ ਤੁਹਾਡੇ ਨਾਲ ਅੱਜ ਇਹ ਵੀਡੀਓ ਸ਼ੇਅਰ ਕਰ ਰਹੀ ਹਾਂ। ਸੋ ਇਹ ਵੀਡੀਓ ਬਹੁਤ ਹੀ ਜ਼ਿਆਦਾ ਸੋਹਣੀ ਹੈ, ਬਹੁਤ ਹੀ ਕੰਮ ਦੀ ਵੀਡੀਓ ਹੈਗੀ ਤੇ ਤੁਹਾਨੂੰ ਬਹੁਤ ਹੌਸਲਾ ਮਿਲੂਗਾ ਇਸ ਵੀਡੀਓ ਨੂੰ ਦੇਖ ਕੇ। ਸੋ ਬਹੁਤ ਧਿਆਨ ਨਾਲ ਸੁਣਿਓ ਇਸ ਵੀਡੀਓ ਨੂੰ। ਜਦੋਂ ਆਪਾਂ ਜ਼ਿੰਦਗੀ ਦੇ ਵਿੱਚ ਦੁਖੀ ਹੁੰਨੇ ਆ ਨਾ, ਤਾਂ ਆਪਾਂ ਸਹਾਰਾ ਲੱਭਦੇ ਆ, ਤਾਂ ਆਪਾਂ ਨੂੰ ਹੁੰਦਾ ਵੀ ਕੋਈ ਨਾ ਕੋਈ ਹੋਵੇ ਹਨਾ, ਜਿਹਦੇ ਨਾਲ ਅਸੀਂ ਆਪਦੇ ਦੁੱਖ ਸਾਂਝੇ ਕਰ ਸਕੀਏ, ਜਿਹਦੇ ਨਾਲ ਅਸੀਂ ਆਪਦਾ ਦਰਦ ਵੰਡ ਸਕੀਏ। ਜੇ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਇਹੋ ਜਿਹੇ ਰਿਸ਼ਤੇ ਹੈਗੇ ਨੇ ਹਨਾ, ਜਿਹੜੇ ਆਪਾਂ ਨੂੰ ਸਮਝਦੇ ਨੇ, ਆਪਾਂ ਨੂੰ ਆਪਣੇ ਦੁੱਖ ਦੇ ਟਾਈਮ 'ਚ ਆਪਣਾ ਸਾਥ ਦਿੰਦੇ ਆ, ਤਾਂ ਤਾਂ ਬਹੁਤ ਹੀ ਵਧੀਆ ਗੱਲ ਆ, ਕਿਉਂਕਿ ਉਹ ਰਿਸ਼ਤੇ ਬਹੁਤ ਕੀਮਤੀ ਹੁੰਦੇ ਨੇ। ਪਰ ਜੇ ਨਹੀਂ ਵੀ ਆ ਹਨਾ, ਜਦੋਂ ਮੈਂ ਅਗਰ ਗੱਲ ਕਰਾਂ, ਜਦੋਂ ਅਸੀਂ ਇਸ ਘਰ ਦੇ ਵਿੱਚ ਆਏ ਆਏ ਸੀ, ਉਸ ਸਮੇਂ ਬਹੁਤ ਔਖ ਔਖਾ ਟਾਈਮ ਦੇਖਿਆ, ਬਹੁਤ ਔਖ ਦੇਖੀ, ਤੇ ਉਦੋਂ ਇਹ ਲੱਗਣਾ ਹਨਾ ਵੀ ਕੋਈ ਨਾ ਕੋਈ ਸਹਾਰਾ ਹੋਵੇ, ਕੋਈ ਤਾਂ ਆਪਦਾ ਹੋਵੇ, ਤਾਂ ਬੜੀ ਬੜਾ ਨਿਰਾਸ਼ ਹੁੰਦਾ ਸੀ ਉਦੋਂ, ਮਨ ਬਹੁਤ ਦੁਖੀ ਹੁੰਦਾ, ਕਈ ਵਾਰੀ ਤਾਂ ਰੋਣਾ ਵੀ ਇਕੱਲੇ ਬਹਿ ਕੇ ਹਨਾ। ਤੇ ਪਰ ਮੈਂ ਇੱਕ ਗੱਲ ਜ਼ਰੂਰ ਤੁਹਾਨੂੰ ਕਹੂੰਗੀ, ਜਦੋਂ ਆਪਾਂ ਕਿਸੇ ਦਾ ਸਹਾਰਾ ਲੱਭਦੇ ਆ ਨਾ, ਤਾਂ ਸਭ ਤੋਂ ਵੱਡੀ ਚੀਜ਼ ਹੈ gurbani ਨੂੰ ਆਪਣਾ ਸਹਾਰਾ ਬਣਾ ਲਿਆ ਕਰੋ।
ਕਿਉਂਕਿ ਦੇਖੋ, gurbani ਦੇ ਵਿੱਚ ਵੀ ਮਹਾਰਾਜ ਨੇ ਸਹਿਜ ਪਾਠ ਦੇ ਵਿੱਚ ਇਹ ਦੱਸਿਆ ਹਨਾ ਕਿ ਤੁਹਾਡੇ ਦੁਖੀ ਟਾਈਮ ਦੇ ਵਿੱਚ ਤੁਹਾਡਾ ਕੋਈ ਸਾਥ ਨਹੀਂ ਦਊ, ਸੌਖ ਦੇ ਟਾਈਮ ਸਭ ਸਾਥ ਦੇਣਗੇ ਹਨਾ। ਤੇ ਜਿੱਥੇ ਪਰਮਾਤਮਾ ਦਾ ਸਹਾਰਾ ਹੋ ਜੇ ਨਾ, ਤਾਂ ਉੱਥੇ ਆਪਾਂ ਨੂੰ ਹੋਰ ਸਹਾਰਿਆਂ ਦੀ ਲੋੜ ਨਹੀਂ ਪੈਂਦੀ। ਸੋ ਨਿਰਾਸ਼ ਨਾ ਹੋਇਆ ਕਰੋ, ਉਦਾਸ ਨਾ ਹੋਇਆ ਕਰੋ, ਬਾਣੀ ਨੂੰ ਬਹੁਤ ਪਿਆਰ ਨਾਲ ਸਹਿਜੇ ਨਾਲ ਜਪਿਆ ਕਰੋ, ਚਾਹੇ ਜਪਜੀ ਸਾਹਿਬ ਦਾ ਪਾਠ ਹੀ ਕਰ ਲਿਆ ਕਰੋ। ਜਦੋਂ ਅਰਥਾਂ ਸਮੇਤ ਤੁਸੀਂ ਬਾਣੀ ਜਪਣਾ ਸ਼ੁਰੂ ਕਰੋਗੇ ਤਾਂ ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਲੱਗੂਗਾ ਵੀ ਮੈਨੂੰ ਤਾਂ ਹੁਣ ਕਿਸੇ ਦੀ ਲੋੜ ਨਹੀਂ ਜਾਂ ਮੈਨੂੰ ਕੋਈ ਸਹਾਰੇ ਦੀ ਲੋੜ ਨਹੀਂ, ਕਿਉਂਕਿ ਇੰਨੀ ਤਾਕਤ, ਇੰਨੀ ਹਿੰਮਤ ਜਿਹੜੀ ਹੈ gurbani ਤੋਂ ਮਿਲਦੀ ਆ। ਠੀਕ ਹੈ। ਹਾਂ, ਇਹ ਹੈ ਵੀ ਜਦੋਂ ਆਪਾਂ ਪਾਠ ਸ਼ੁਰੂ ਕਰਦੇ ਹਾਂ ਹਨਾ, ਸ਼ੁਰੂ ਸ਼ੁਰੂ ਦੇ ਵਿੱਚ ਪਾਠ ਕਰਨ ਲੱਗਦੇ ਹਾਂ, ਉਦੋਂ ਮਨ ਨਹੀਂ ਥੋੜ੍ਹਾ ਟਿਕਦਾ ਜਾਂ ਮਨ ਉਦਾਸ ਹੁੰਦਾ, ਪਰ ਜਿਉਂ-ਜਿਉਂ ਆਪਾਂ ਜਿਹੜਾ ਹੈਗਾ gurbani ਨੂੰ ਅਰਥਾਂ ਸਮੇਤ ਜਪਣਾ ਸ਼ੁਰੂ ਕਰਦੇ ਹਾਂ ਤੇ ਉਸ ਨੂੰ ਆਪਦੀ ਜ਼ਿੰਦਗੀ ਵਿੱਚ ਢਾਲਣਾ ਸ਼ੁਰੂ ਕਰਦੇ ਹਾਂ। ਜਿਵੇਂ ਹੁਣ ਮੈਂ ਅਗਰ ਆਪਣੀ ਗੱਲ ਕਰਾਂ ਹਨਾ, ਜਦੋਂ ਮੈਂ ਆਪਦੀ ਜ਼ਿੰਦਗੀ ਵਿੱਚ ਬਹੁਤ ਦੁਖੀ ਸੀ ਨਾ, ਤਾਂ ਬਹੁਤ ਨਿਰਾਸ਼ ਸੀ, ਹਰ ਟਾਈਮ ਐਂ ਲੱਗੀ ਜਾਣਾ ਵੀ ਰੋਈ ਜਾਵਾਂ, ਰੋਈ ਜਾਵਾਂ, ਵੀ ਮੇਰਾ ਕੋਈ ਨਹੀਂ ਆ। ਤਾਂ ਉਸ ਸਮੇਂ ਨਾ ਜਦੋਂ ਮੈਂ ਬਾਣੀ ਜਪਣੀ ਤਾਂ ਮੈਨੂੰ ਬਹੁਤ ਸਕੂਨ ਮਿਲਣਾ। ਤਾਂ ਜਦੋਂ ਉਹਦੇ ਅਰਥਾਂ ਨੂੰ ਸਮਝਣਾ ਸ਼ੁਰੂ ਕੀਤਾ ਹਨਾ, ਜੇ ਜੇ ਕਦੇ ਵੀ ਨਿਰਾਸ਼ ਹੋਣਾ ਨਾ, ਮਨ ਉਦਾਸ ਹੋਣਾ, ਤਾਂ ਬੈਠੇ ਬੈਠੇ ਸੋਚਣਾ ਵੀ ਬਾਣੀ ਦੇ ਵਿੱਚ ਮਹਾਰਾਜ ਜੀ ਨੇ ਆਹ ਹੁਕਮ ਦਿੱਤਾ ਮੈਨੂੰ, ਮਹਾਰਾਜ ਜੀ ਨੇ ਕਿਹਾ ਵੀ ਤੈਂ ਨਿਰਾਸ਼ ਨਹੀਂ ਹੋਣਾ, ਉਦਾਸ ਨਹੀਂ ਹੋਣਾ, ਚਿੰਤਾ ਨਹੀਂ ਕਰਨੀ, ਸਭ ਕਰਨ ਕਰਾਵਣ ਹਾਰੋ ਆਪ, ਉਹ ਸਭ ਆਪਣੇ ਆਪ ਹੀ ਕਰਨਗੇ। ਤਾਂ ਫਿਰ ਮੇਰੇ ਮਨ ਦੇ ਵਿੱਚ ਉਸੇ ਟਾਈਮ ਹੌਸਲਾ ਜਿਹਾ ਆ ਜਾਣਾ, ਮੈਂ ਸੋਚਣਾ ਵੀ ਲੈ ਜਦੋਂ ਮਹਾਰਾਜ ਨੇ ਬਾਣੀ ਦੇ ਵਿੱਚ ਕਿਹਾ ਤਾਂ ਮੈਂ ਕਿਉਂ ਚਿੰਤਾ ਕਰਾਂ, ਮਹਾਰਾਜ ਆਪਣੇ ਆਪ ਹੀ ਸਭ ਕੁਝ ਠੀਕ ਕਰਨਗੇ। ਤਾਂ ਫਿਰ ਉਸੇ ਟਾਈਮ ਨਾ ਉਦਾਸ ਹੋਏ ਚਿਹਰੇ ਦੇ ਉੱਤੇ ਉਸੇ ਟਾਈਮ ਮੁਸਕਰਾਹਟ ਆ ਜਾਂਦੀ ਸੀ। ਬਸ ਇੱਕ ਚੀਜ਼ ਦਾ ਧਿਆਨ ਰੱਖਿਓ ਵੀ ਹਮੇਸ਼ਾ ਸੱਚ ਦਾ ਸਾਥ ਦਿਓ, ਹਮੇਸ਼ਾ ਸਹੀ ਦੇ ਨਾਲ ਖੜ੍ਹੇ ਹੋ, ਹਮੇਸ਼ਾ ਸੱਚ ਬੋਲਿਓ ਤੇ ਆਪਦੇ ਹੱਕ ਦਾ ਖਾਇਓ, ਆਪਦੀ ਕਮਾਈ ਕਰਕੇ ਖਾਇਓ ਤੇ ਕਦੇ ਵੀ ਬੁਰੇ ਦਾ ਸਾਥ ਨਾ ਦਿਓ, ਕਿਉਂਕਿ ਬੁਰਾ ਕਰਨ ਵਾਲੇ ਦੇ ਨਾਲ ਨਾਲ ਸਭ ਤੋਂ ਵੱਡਾ ਪਾਪ ਦਾ ਭਾਗੀਦਾਰ ਬੁਰਾ ਜਦੋਂ ਕਿਸੇ ਦੇ ਨਾਲ ਹੋ ਰਿਹਾ ਨਾ, ਉਹ ਦੇਖਣ ਵਾਲਾ ਹੁੰਦਾ। ਸੋ ਅਗਰ ਤੁਹਾਡੇ ਸਾਹਮਣੇ ਕਦੇ ਵੀ ਕਿਸੇ ਨਾਲ ਕੋਈ ਗਲਤ ਚੀਜ਼ ਹੁੰਦੀ ਹੈ, ਸੋ ਹਮੇਸ਼ਾ ਜਿਵੇਂ ਹੁਣ ਕਹਿੰਦੇ ਹੁੰਦੇ ਨੇ ਕਿ ਵੀ ਹੱਕ ਦੀ ਆਵਾਜ਼ ਉਠਾਉਣੀ, ਸੱਚ ਦੀ ਆਵਾਜ਼ ਉਠਾਉਣੀ। ਦੇਖੋ, ਹੋਣਾ ਨਾ ਹੋਣਾ ਜਾਂ ਤੁਹਾਡੇ ਜਰੀਏ ਉਹ ਚੀਜ਼ ਕੰਮ ਬਣਦਾ ਜਾਂ ਨਹੀਂ ਬਣਦਾ, ਉਹ ਅਲੱਗ ਚੀਜ਼ ਆ, ਪਰ ਜੇ ਤੁਸੀਂ ਸੱਚ ਦੇ ਨਾਲ ਖੜਦੇ ਹੋ ਤਾਂ ਪਰਮਾਤਮਾ ਜ਼ਰੂਰ ਦੇਖਦਾ ਵੀ ਇਹਨੇ ਹਮੇਸ਼ਾ ਸੱਚ ਦੇ ਨਾਲ ਖੜਿਆ, ਇਹ ਹਮੇਸ਼ਾ ਸੱਚ ਦਾ ਸਾਥ ਦਿੰਦਾ। ਇੱਕ ਗੱਲ ਹੋਰ ਯਾਦ ਰੱਖਿਓ, ਬਹੁਤੇ ਭੈਣਾਂ ਦੇ ਹਨਾ ਕਮੈਂਟ ਆਉਂਦੇ ਨੇ ਮੈਨੂੰ ਵੀ ਦੀਦੀ ਅਸੀਂ ਬਿਲਕੁਲ ਇਕੱਲੀਆਂ ਹਨਾ, ਜਾਂ ਸਾਡਾ ਕੋਈ ਸਾਥ ਨਹੀਂ ਦਿੰਦਾ। ਇੱਕ ਗੱਲ ਯਾਦ ਰੱਖਿਓ ਭੈਣੇ, ਜਿਹੜਾ ਬੰਦਾ ਸੱਚ ਨਾਲ ਖੜਦਾ ਨਾ, ਸੱਚ ਦਾ ਸਾਥ ਦਿੰਦਾ, ਉਹ ਹਮੇਸ਼ਾ ਇਕੱਲਾ ਹੁੰਦਾ।
ਕਿਉਂਕਿ ਜਿਹੜਾ ਝੁੰਡ ਹੁੰਦਾ ਜਾਂ ਆਪਾਂ ਕਹਿੰਦੇ ਹਾਂ ਗਰੁੱਪ ਹੁੰਦਾ ਨਾ, ਉਹ ਅੱਜ ਦੇ ਟਾਈਮ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਹਾਂ ਸਮਾਂ ਬੇਈਮਾਨਾਂ ਦਾ, ਠੱਗਾਂ ਦਾ, ਚੋਰਾਂ ਦਾ, ਹਨਾ। ਸੋ ਲੋਕ ਜਿਹੜੇ ਆ ਨਾ, ਜਿਵੇਂ ਇੱਕ ਹੁੰਦਾ ਨਾ ਥਾਲੀ ਦੇ ਵਿੱਚ ਇੱਕ ਬੈਂਗਣ ਰੱਖ ਲਓ, ਜਿੱਧਰ ਨੂੰ ਥਾਲੀ ਲੁੜ ਟੇਢੀ ਕਰਤੀ ਉੱਧਰ ਨੂੰ ਉਹਨੇ ਲੁੜਕ ਜਾਣਾ। ਸੋ ਜਿੱਧਰ ਨੂੰ ਭਾਰ ਹੁੰਦਾ ਹੈ, ਤੇ ਇਹ ਕੁਛ ਲੋਕ ਇੱਦਾਂ ਦੇ ਹੁੰਦੇ ਆ ਹਨਾ, ਜਿਹੜੇ ਵੀ ਥਾਲੀ ਦੇ ਬੈਂਗਣ ਵਾਲਾ ਕੰਮ ਹੁੰਦਾ ਵੀ ਉੱਧਰ ਨੂੰ ਲੁੜਕ ਗਏ, ਕਦੇ ਉੱਧਰ ਨੂੰ ਲੁੜਕ ਗਏ। ਸੋ ਇਸ ਕਰਕੇ ਇਹ ਗੱਲਾਂ ਦੀਆਂ ਚਿੰਤਾ ਨਾ ਕਰਿਆ ਕਰੋ। ਸਭ ਤੋਂ ਵੱਡਾ ਸਹਾਰਾ, ਤਾਕਤ ਜਿਹੜੀ ਆਪਦੀ gurbani ਨੂੰ ਬਣਾ ਲਓ, ਠੀਕ ਹੈ। ਜਿਹਦਾ ਕੋਈ ਨਹੀਂ ਨਾ ਹੁੰਦਾ ਉਹਦਾ ਪਰਮਾਤਮਾ ਹੁੰਦਾ, ਤੇ ਜਿਹਦਾ ਪਰਮਾਤਮਾ ਹੁੰਦਾ ਨਾ ਉਹਨੂੰ ਕਦੇ ਕਿਸੇ ਚੀਜ਼ ਦੀ ਲੋੜ ਨਹੀਂ ਪੈਂਦੀ। ਸੋ ਨਿਰਾਸ਼ ਨਾ ਹੋਇਆ ਕਰੋ ਆਪਦੀ ਜ਼ਿੰਦਗੀ ਦੇ ਵਿੱਚ, ਤੇ ਜਿਹੜੇ ਰਿਸ਼ਤੇ ਕੀਮਤੀ ਨੇ ਉਹਨਾਂ ਨੂੰ ਹਮੇਸ਼ਾ ਸੰਜੋ ਕੇ ਰੱਖੋ, ਤੇ ਜਿਹੜੇ ਜੇ ਨਹੀਂ ਵੀ ਤੁਹਾਡਾ ਕੋਈ ਸਾਥ ਦਿੰਦਾ ਨਾ, ਕੋਈ ਗੱਲ ਨਹੀਂ, ਕਿਉਂਕਿ ਸਮਾਂ ਹੀ ਐਸਾ ਹੈ, ਦੌਰ ਹੀ ਐਸਾ ਹੈ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਕਲਯੁਗ ਹੈ ਨਾ, ਕਲਯੁਗ ਦੇ ਵਿੱਚ ਦੇਖੋ ਕਿੰਨਾ ਕੁਛ ਹੋ ਰਿਹਾ, ਮਾਂ ਖੁਦ ਆਪਦੇ ਬੱਚਿਆਂ ਨੂੰ ਮਾਰ ਰਹੀ ਹੈ, ਹਨਾ। ਆ ਪਿੱਛੇ ਜੇ ਕੁਛ ਦਿਨ ਹੋ ਗਏ ਇੱਕ ਕੁੜੀ ਨੇ ਆਪਦੇ ਘਰ ਵਾਲੇ ਨੂੰ ਖਤਮ ਕਰ ਦਿੱਤਾ, ਹਨਾ। ਸੋ ਕਲਯੁਗ ਹੈ, ਕਲਯੁਗ ਦੇ ਵਿੱਚ ਇਹ ਚੀਜ਼ਾਂ ਹੋਣੀਆਂ ਲਾਜ਼ਮੀ ਨੇ, ਤੇ ਜੇ ਆਪਾਂ ਬਾਣੀ ਨੂੰ ਸਹਾਰਾ ਬਣਾ ਲਈਏ ਫਿਰ ਨਾ ਤਾਂ ਸਾਨੂੰ ਕਿਸੇ ਦੇ ਸਹਾਰੇ ਦੀ ਲੋੜ ਪੈਣੀ ਹੈ, ਨਾ ਅਸੀਂ ਜ਼ਿੰਦਗੀ 'ਚ ਨਿਰਾਸ਼ ਹੋਵਾਂਗੇ। ਦੁੱਖ ਆਉਣਗੇ ਤੇ ਉਹ ਦੁੱਖ ਕਦ ਲੰਘ ਜਾਣਗੇ ਜਾਂ ਉਸ ਦੁੱਖ ਨੂੰ ਝੱਲਣ ਦੀ ਤਾਕਤ ਅਕਾਲ ਪੁਰਖ ਆਪ ਦਿੰਦੇ ਨੇ। ਸੋ ਇਸ ਕਰਕੇ ਹਮੇਸ਼ਾ ਜਿਹੜੀ ਇਹ ਸੋਚ ਹੈ ਨਾ ਆਪਦੀ ਚੰਗੀ ਰੱਖੋ, ਸੱਚੀ ਤੇ ਸੁੱਚੀ ਤੇ ਉੱਚੀ, ਇਹ ਤਿੰਨ ਚੀਜ਼ਾਂ ਜ਼ਰੂਰ ਰੱਖਿਆ ਕਰੋ। ਸੱਚੀ ਤੇ ਸੁੱਚੀ ਤੇ ਉੱਚੀ ਸੋਚ ਰੱਖੋ ਹਮੇਸ਼ਾ। ਤੇ ਜੇ ਕਿਸੇ ਦਾ ਵੀ ਹਨਾ ਤੁਸੀਂ ਸਾਥ ਦੇ ਸਕੋ, ਜੇ ਕਿਸ ਕਿਸੇ ਨੂੰ ਮਦਦ ਦੀ ਲੋੜ ਆ ਹਨਾ, ਜਾਂ ਕਿਸੇ ਨੂੰ ਥੋੜ੍ਹੇ ਬਹੁਤੇ ਪੈਸਿਆਂ ਦੀ ਲੋੜ ਆ, ਅਗਰ ਤੁਸੀਂ ਜਿੰਨਾ ਵੀ ਕਰ ਸਕਦੇ ਹੋ, ਜੇ ਜ਼ਿਆਦਾ ਨਹੀਂ ਕਰ ਸਕਦੇ ਤਾਂ ਜ਼ਰੂਰ ਕਰੋ, ਕਿਉਂਕਿ ਉਹਦੀ ਉਹ ਅਸੀਸ ਉਸ ਬੰਦੇ ਦੇ ਦਿਲ ਚੋਂ ਅਸੀਸ ਨਿਕਲਦੀ ਹੈ ਨਾ, ਪਤਾ ਨਹੀਂ ਉਹਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਕੁਛ ਵਧੀਆ ਕਰ ਦੇਣਾ ਜਾਂ ਕਿਹੜੇ ਤੁਹਾਡੇ ਦੁੱਖ ਕੱਟ ਦੇਣੇ ਆ। ਸੋ ਇਹ ਗੱਲ ਨੂੰ ਹਮੇਸ਼ਾ ਧਿਆਨ ਦੇ ਵਿੱਚ ਰੱਖਿਓ ਤੇ ਬਾਣੀ ਜਪੋ, ਵੱਧ ਤੋਂ ਵੱਧ ਬਾਣੀ ਦੇ ਨਾਲ ਜੁੜੋ, ਕਿਉਂਕਿ ਧਾਗੇ ਤਵੀਤਾਂ 'ਚ ਕੁਛ ਨਹੀਂ ਰੱਖਿਆ ਹਨਾ। ਜਿੱਦਾਂ ਆਪਾਂ ਇੱਧਰ ਉੱਧਰ ਭਟਕਦੇ ਰਹਿੰਦੇ ਹਾਂ ਆਪਾਂ, ਕਈ ਲੋਕ ਇੱਦਾਂ ਦੇ ਆ ਜਿਹੜੇ ਗੁਰਦੁਆਰਾ ਸਾਹਿਬ ਨੂੰ ਛੱਡ ਕੇ ਹਨਾ ਇੱਧਰ ਉੱਧਰ ਚਲੇ ਜਾਂਦੇ ਆ, ਤੇ ਉਹ ਆਪਾਂ ਸਮਝ ਸਕਦੇ ਹਾਂ ਕਿਉਂ, ਕਿਉਂਕਿ ਮਨ ਜਦੋਂ ਬੇਚੈਨ ਹੁੰਦਾ ਨਾ, ਟੈਨਸ਼ਨ 'ਚ ਹੁੰਦਾ, ਚਿੰਤਾ 'ਚ ਹੁੰਦਾ, ਤਾਂ ਉਦੋਂ ਕਹਿੰਦੇ ਹੁੰਦੇ ਨਾ ਡੁੱਬਦੇ ਨੂੰ ਤਿਨਕੇ ਦਾ ਸਹਾਰਾ, ਉਦੋਂ ਬੰਦਾ ਇੱਧਰ ਉੱਧਰ ਹੱਥ ਪੈਰ ਮਾਰਦਾ ਵੀ ਮੇਰਾ ਦੁੱਖ ਕਿਸੇ ਨੂੰ ਟੁੱਟ ਜੇ। ਪਰ ਜਿਹੜਾ ਬੰਦਾ ਬਾਣੀ ਨੂੰ ਆਪਦਾ ਸਹਾਰਾ ਬਣਾ ਲੈਂਦਾ ਤਾਂ ਸਮਾਂ ਪੈਣ ਤੇ ਬਾਣੀ ਜਿਹੜੇ ਉਹਦੇ ਸਾਰੇ ਦੁੱਖ ਤੋੜ ਦਿੰਦੀ ਹੈ ਤੇ ਉਹਨੂੰ ਸਭ ਤੋਂ ਵੱਡਾ ਸਹਾਰਾ ਗੁਰੂ ਦਾ ਮਿਲ ਜਾਂਦਾ, ਫਿਰ ਉਹਨੂੰ ਕਿਸੇ ਸਹਾਰੇ ਲੋੜ ਨਹੀਂ ਪੈਂਦੀ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦੇ ਵੀ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।